ਸਤਿ ਸ਼੍ਰੀ ਅਕਾਲ ਜੀ। ਪਿੰਡ ਖਹਿਰਾ ਸੁਲਤਾਨ ਤੇ ਬਾਪੂ ਦੀ ਗਾਂ ਨਿਕਲੀ ਆ ਤੇ ਪੁੱਛਨੇ ਆ, ਪਿੰਡ ਕਿਹੜਾ ਦੱਸੋ ਪਹਿਲਾਂ?
ਖਹਿਰਾ ਸੁਲਤਾਨ ਜੀ।
ਪਿੰਡ ਖਹਿਰਾ ਸੁਲਤਾਨ।
ਹਾਂਜੀ ਹਾਂਜੀ।
ਨਾਮ ਕੀ ਜੀ ਆਪਣਾ?
ਬਲਦੇਵ ਸਿੰਘ।
ਬਲਦੇਵ ਸਿੰਘ।
ਹਾਂਜੀ।
ਤੇ ਇਹ ਗਾਂ ਖਰਾਬ ਹੀ ਆਪਣੀ, ਤੇ ਕਿੱਦਾਂ ਫਿਰ ਦਵਾਈ ਦਵਾਈ ਭਰੀ ਤੇ ਕੀ ਕੀਤਾ ਇਹਦਾ?
ਇਹ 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 ਡਾਕਟਰ ਸਾਹਿਬ ਤੁਹਾਂ ਇਹ ਤੇ ਕਿਰਪਾ ਕੀਤੀ ਹੈ, ਦਵਾਈ ਤੁਹਾਂ ਟੀਕੇ ਚੰਗੇ ਲਾਏ ਨੇ।
ਹੂੰ ਹੂੰ
ਬੜੇ ਚਿਰ ਤੋਂ ਤੁਹਾਨੂੰ ਯਾਦ ਕਰਦੇ ਹੁੰਦੇ ਹਾਂ।
ਸਹੀ ਗੱਲ ਹੈ।
ਤੇ ਤੁਹਾਂ ਸਾਡੀ ਇਹ ਗਾਈ ਤੇ ਕਿਰਪਾ ਹੋ ਗਈ ਹੁਣ ਤੇ ਤਿੰਨ ਮਹੀਨੇ ਦੀ ਨਿਕਲ ਆਈ ਹੈ ਗਾਈ।
ਤੇ ਨੰਬਰ ਕਿੱਥੋਂ ਲਿਆ ਸੀ ਆਪਣਾ?
ਇਹ ਨੰਬਰ ਹੈ ਤੁਹਾਡੇ ਭ- ਭਰਾਵਾਂ ਕੋਲੋਂ ਲਿਆ, ਤੁਹਾਡੀ ਯਾਦ ਤੁਹਾਨੂੰ ਯਾਦ ਕਰ ਕਰਕੇ ਭਰਾਵਾਂ ਕੋਲ ਨੰਬਰ ਲਿਆ।
ਨੰਬਰ ਲੈ ਲਿਆ।
ਹਾਂਜੀ।
ਤੇ ਕੀ ਲੱਗਦਾ ਸੀ ਗਾਂ ਬਣੂਗੀ ਕਿ ਨਹੀਂ ਬਣੂਗੀ?
ਸਾਨੂੰ ਬੜੀ ਬੇ ਆ- ਆਸ ਸਾਡੀ ਟੁੱਟ ਟੁੱਟ ਗਈ ਸੀ। ਹੁਣ ਸਾਨੂੰ ਆਸ ਹੋ ਗਈ ਆ ਵੀ ਅਸੀਂ।
ਟੁੱਟ ਗਈ। ਹੁਣ ਅੱਜ ਝੋਟੀ ਨੂੰ ਵੀ ਟੀਕਾ ਭਰਿਆ ਵੀ ਬਣਾ ਦੇਣੀ ਹੈ ਬਸ ਆਪਾਂ, ਸਹੀ ਹੈ ਨਾ? ਕਿ ਨਹੀਂ ਬਣੂਗੀ ਇਹ?
ਹਾਂਜੀ ਹਾਂਜੀ ਹਾਂਜੀ। ਬਣੇਗੀ ਬਣੇਗੀ ਤਾਂ ਜੇ ਜਿਵੇਂ ਤਾਂ ਗਾਈ ਤੇ ਕਿਰਪਾ ਕਰਤੀ ਤੇ ਝੋਟੀ ਤੇ ਵੀ ਕਿਰਪਾ ਹੋ ਜਾਣੀ।
ਬਣੂਗੀ। ਹੈਂ, ਤੇ ਕਿੱਦਾਂ ਡਾਕਟਰ ਕਿੱਦਾਂ ਵਾ ਇਹ ਮੁੰਡਾ?
ਹਾਂਜੀ।
ਇਹ ਜਿਹੜਾ ਆਉਂਦਾ ਤੇਰੇ ਕੋਲ, ਕਿੱਦਾਂ ਵਾ ਇਹਦਾ ਕੰਮ ਕਰ?
ਡਾਕਟਰ ਸਾਹਿਬ ਬਹੁਤ ਸੂਝਵਾਨ ਨੇ।
ਹਾਂ।
ਇਹ ਇਹਨਾਂ ਨੇ ਤਾਂ ਬੜੀ ਸੇਵਾ ਕੀਤੀ ਹੈ, ਹੜ੍ਹ ਪੀੜਤਾਂ ਵਾਸਤੇ ਬੜੀ ਪਸ਼ੂਆਂ ਦੀ ਸੇਵਾ ਕੀਤੀ ਹੈ।
ਨਹੀਂ ਉਧਰ ਵੀ ਵੇਖੋ, ਉਧਰ ਜੇ ਸਿਰ ਆਪਾਂ ਨਾ ਦਿੱਤਾ ਤੇ ਕਿੰਨੇ ਦੇਣਾ ਜਾ ਕੇ? ਦੱਸੋ ਮੈਨੂੰ।
ਹੜ੍ਹ ਪੀੜਤ ਹੜ੍ਹ ਪੀੜਤਾਂ ਵਾਸਤੇ ਵੀ ਸੇਵਾ ਬੜੀ ਕੀਤੀ ਡਾਕਟਰ ਨੇ, ਪਸ਼ੂਆਂ ਦੀ ਸੇਵਾ ਕੀਤੀ ਆ।
ਔਖੀ ਘੜੀ ਆਈ ਆ, ਚਲੋ ਸੇਵਾ ਕੀਤੀ ਹੈ ਨਾ। ਕਿੰਨੇ ਜਾਣਾ ਫਿਰ ਉੱਥੇ?
ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਤੰਦਰੁਸਤੀ ਦਾਤ ਬਖਸ਼ਣ।
ਆਪਾਂ ਨਾ ਜਾਵਾਂਗੇ, ਕੌਣ ਜਾਊਗਾ?
ਹਾਂਜੀ।
ਕੌਣ ਜਾਊਗਾ?
ਤੁਸੀਂ ਜਾਓਗੇ, ਅਸੀਂ ਜਾਣਾ ਸਨ।
ਕੌਮ ਲਈ ਸਿਰ ਤੇ ਆਪਾਂ ਨੂੰ ਫਿਰ ਆਪਣੇ ਸਾਡੇ ਵਰਗਿਆਂ ਨੂੰ ਦੇਣਾ ਪੈਣਾ ਵਾ।
ਹਾਂਜੀ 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 ਹਾਂਜੀ।
ਸਹੀ ਹੈ ਨਾ?
ਡਾਕਟਰ ਸਾਹਿਬ ਤੁਹਾਡੇ ਆਉਣ ਦਾ ਧੰਨਵਾਦ।
ਤੇ ਮੈਂ ਜਾਂ ਚਾਰ ਦਿਨ ਚਾਰ ਦਿਨ ਚਾਰ ਦਿਨ ਰਹੇ, ਚਾਰ ਦਿਨ ਇੱਕ ਇੱਕ ਪਿੰਡ ਕੱਢਿਆ ਪੂਰਾ, ਡੁੱਬਿਆ ਜਿਹੜਾ ਸੀ ਨਾ ਉਹ ਪਿੰਡ ਕੱਢਿਆ।
ਹੂੰ।
ਤੇ ਨਾਲ ਕੋਈ ਨਹੀਂ, ਬਸ ਹੈਲਪ ਵਾਸਤੇ ਭਾਈਆ, ਚਾਚੇ ਦਾ ਮੁੰਡਾ, ਮਾਸੀ ਦਾ ਮੁੰਡਾ, ਇੱਕ ਦੋ ਬੰਦਿਆਂ ਨੂੰ, ਆਪਣੇ ਸਾਥੀਆਂ ਨੂੰ ਮੈਂ ਕਿਹਾ ਸੀ ਕਿ ਮੇਰੇ ਨਾਲ ਤੁਰੋ, ਤੁਸੀਂ ਲਾਈ ਜਾਇਓ, ਚੈੱਕ ਕਰੀ ਜਾਇਓ, ਲਾਈ ਜਾਓ ਟੀਕੇ, ਸਾਰਾ ਕੁਝ ਸਾਡਾ।
ਹੂੰ।
ਤੇ ਪਰ ਬੰਦਾ ਮੇਰੇ ਨਾਲ ਕੋਈ ਨਹੀਂ ਤੁਰਿਆ, ਇਕੱਲਾ ਬੰਦਾ ਸੀ ਮੈਂ। ਬਾਕੀ ਮੇਰੇ ਨਾਲ ਹੈਲਪ ਵਾਸਤੇ ਜਿਹੜੇ ਹਨਾ ਉਹ ਬੰਦੇ ਤੁਰੇ, ਪਰ ਮੈਂ ਇੱਕ ਗੱਲ ਕਰਦਾ, ਮੇਰੇ ਨਾਲ ਬੰਦਾ ਕੋਈ ਨਹੀਂ ਤੁਰਿਆ।
ਆ ਪਰਮਾਤਮਾ। ਠੀਕ ਹੈ ਠੀਕ ਹੈ ਠੀਕ ਹੈ ਡਾਕਟਰ ਸਾਹਿਬ।
ਤੇ ਮੈਂ ਇਕੱਲੇ ਨੇ ਸਿਰ ਥੋੜ੍ਹਾ ਦੇਣਾ ਹੁੰਦਾ ਵਾ।
ਹਾਂਜੀ ਹਾਂਜੀ।
ਨਾਲ ਹੈਲਪ ਸੇਵਾ ਕਰਨ ਆਣ ਕੇ, ਦਵਾਈਆਂ ਸਾਡੀਆਂ, ਸਾਰਾ ਕੁਝ ਸਾਡਾ।
ਉਹ ਸਵਾ ਲੱਖ ਸੇ ਇੱਕ ਲੜਾਉ ਤੁਸੀਂ ਤੇ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਜੋ ਕੀਤਾ ਹੈ
ਆਪਾਂ ਤਾਂ ਆਪਣੀ ਸੇਵਾ ਕਰ ਰਹੇ ਵੀਰ, ਉਹ ਰੱਬ ਵੇਂਹਦਾ ਨਾ।
ਪਰਮਾਤਮਾ ਦੇ ਤੇ।
ਠੀਕ ਨਹੀਂ? ਉਹ ਸਾਨੂੰ ਪਤਾ ਇਕੱਲੇ ਇਕੱਲੇ ਘਰ ਦੇ ਵਿੱਚ ਡੰਗਰ ਨੂੰ ਵੇਖ ਕੇ ਤੇ ਉਹਦਾ ਇਲਾਜ ਕੀਤਾ ਸੀ ਆਪਾਂ।
ਜੇ ਤੁਸੀਂ ਬੜੀ ਬੜੀ ਸੇਵਾ ਕੀਤੀ, ਤੁਹਾਡੀਆਂ ਵੀਡੀਓ ਵੇਖ ਵੇਖ ਕੇ ਬੜਾ ਸਾਡਾ ਮਨ ਖੁਸ਼ ਹੋਇਆ ਤੇ ਹੁਣ ਵੀ ਤੁਸੀਂ ਸੇਵਾ ਕਰਨ ਦੇ ਜੇ।
ਚਲੋ ਵਧੀਆ ਗੱਲ ਹੈ। ਸੇ ਇਹ ਇਹ ਵੀ ਸੇਵਾ ਹੀ ਹੈ ਜਿਹੜੀ ਬਣ ਗਈ ਆ।
ਹਾਂਜੀ।
ਜੇ ਨਾ ਬਣਾਉਂਦੇ ਤਾਂ ਫਿਰ ਨਹੀਂ ਕਿ ਬੰਨੇ ਜੋਗੀ।
ਨਹੀਂ ਨਹੀਂ, ਇਹ ਤੁਸੀਂ ਬੜੀ ਤਗੜੀ ਪਰਉਪਕਾਰੀ ਕੀਤੀ ਹੈ, ਤੁਹਾਡਾ ਧੰਨਵਾਦ।
ਠੀਕ ਹੈ ਨਾ? ਤੇ ਤੇ ਕਿੱਦਾਂ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਗਾਂ ਨਿਕਲੀ ਆ ਤੇ ਕੀ ਪ੍ਰੋਗਰਾਮ ਫਿਰ, ਕੀ ਖੁਸ਼ੀ ਖੁਸ਼ੀ ਕਿੰਨੀ ਕੁ ਹੋਈ ਅੱਜ?
ਖੁਸ਼ੀ ਆ, ਬਹੁਤ ਖੁਸ਼ੀ ਆ ਜੀ।
ਬਾਪੂ ਤਾਂ ਪੂਰਾ ਖੁਸ਼ ਆ। ਤੇ ਕਿਉਂਕਿ ਨੰਬਰ ਕਿੱਥੋਂ ਲਿਆ ਸੀ ਆਪਣਾ?
ਹਾਂਜੀ ਹਾਂਜੀ। ਨੰਬਰ ਲਿਆ ਸੀ ਤੁਹਾਡਾ ਮੈਂ ਚੱਕੋਂ, ਮੁੰਡਾ ਜਾਂਦੇ ਸੀ ਕੰਮ ਤੇ, ਉਹਨਾਂ ਲਿਆਂਦਾ ਸੀ।
ਤੇ ਵੇਖ ਲਓ ਭਲਾ ਜਦੋਂ ਹੋਣਾ ਹੁੰਦਾ ਕਿ ਬੰਨੇ ਜਰੀਆ ਬਣਨਾ ਹੁੰਦਾ।
ਹਾਂਜੀ ਹਾਂਜੀ।
ਅਸੀਂ ਲਾਚਾਰ ਹੋ ਗਏ ਹਾਂ।
ਸਹੀ ਗੱਲ ਹੈ ਜੀ, ਸੱਚੀ ਗੱਲ ਹੈ।
ਹਾਂਜੀ, ਅਸੀਂ ਲਾਚਾਰ ਹੋ ਗਏ ਹਾਂ।
ਇਹੋ ਹੀ ਦੋ ਜਨਵਰੀ ਇਹ ਵੀ ਬਣਦੇ ਬੁੰਦੇ ਨਹੀਂ ਸੀ, ਇੱਦਾਂ ਹੀ ਹੈ ਨਾ ਕੰਮ।
ਇਹ ਵੀ ਨਹੀਂ ਮੰਨਦੇ।
ਚਲੋ ਅੱਜ ਆਸ ਬੱਝ ਗਈ ਨਾ, ਆਸ ਬੱਝ ਗਈ ਵੀਰ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਨਾ?
ਇੱਕ ਦੀ ਆਸ ਹੋ ਗਈ, ਦੂਜੇ ਦੀ ਆਸ ਰੱਖ ਲਈ ਹੁਣ।
ਤੁਸੀਂ
ਤੇ ਕੋਈ ਇਹਦੇ ਤੇ ਜ਼ਿਆਦਾ ਤਾਂ ਨਹੀਂ ਹੈ, ਇੱਕ ਇੱਕ ਦੋ ਵਾਰੀ ਹੱਥ ਫੇਰਿਆ ਹੋਣਾ ਬਸ, ਹਨਾ?
ਹਾਂਜੀ ਹਾਂਜੀ, ਤੁਸੀਂ ਬਸ ਦਵਾਈ ਭਰੀ ਸੀ ਆਉਂਦਿਆਂ ਹੀ ਤੇ ਫਿਰ ਬਾਅਦ ਵਿੱਚ ਟੀਕਾ ਲਾਇਆ ਸੀ
ਹੂੰ।
ਟੀਕੇ ਲਾਤੇ
ਵੀਹਾਂ ਪੰਜੀਆਂ ਦਿਨਾਂ ਬਾਅਦ।
ਤੇ ਵਧੀਆ ਹੋ ਗਿਆ ਫਿਰ।
ਵਧੀਆ ਹੋ ਗਿਆ, ਹੋ ਗਏ ਤਿੰਨ ਮਹੀਨੇ ਜੀ।
ਚਲੋ ਸਹੀ ਹੈ ਭਰਾ, ਧੰਨਵਾਦ ਹੈ ਤੇਰਾ ਵੀ ਬਹੁਤ ਬਹੁਤ, ਜਿੰਨੀ ਕੁ ਗੱਲ ਕੀਤੀ ਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਤਾਂ ਤੇਰਾ ਵੀ ਬਾਪੂ ਧੰਨਵਾਦ ਹੀ, ਤੂੰ ਜਿਹੜੀ ਗੱਲਬਾਤ ਕਰਤੀ ਸਾਡੇ ਲਈ, ਠੀਕ ਹੈ ਨਾ?
ਠੀਕ ਹੈ ਜੀ ਮਹਾਰਾਜ ਜੀ।
ਤੇ ਇਹ ਜ਼ਰੂਰ ਕਹਿ ਦੇ ਮਾੜੀ ਜੀ ਸਪੋਰਟ ਸਪੂਰਟ ਕਰਿਆ ਕਰਨ ਲੋਕ, ਸਮਝਦੇ ਨਹੀਂ ਗੱਲ।
ਬਹੁਤ ਬਹੁਤ ਪਰਮਾਤਮਾ ਅਗਾੜੀ ਇਹ ਅਰਦਾਸ ਕਰਨੇ ਆ, ਸੱਚੇ ਪਾਤਸ਼ਾਹ ਚਾ ਤੁਹਾਡੀ ਚੜ੍ਹਦੀ ਕਲਾ ਦਾ ਜੈਕਾਰਾ ਛੱਡਿਆ ਕਰਨ।
ਹਾਂ,
ਹਾਂ ਹਾਂਜੀ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਅਸੀਂ ਵੀ ਜੈਕਾਰੇ ਛੱਡਦੇ ਹਾਂ ਵੀ ਸੱਚੇ ਉਹ ਇਸੇ ਤਰ੍ਹਾਂ ਡਾਕਟਰ ਸਾਹਿਬ ਸੇਵਾ ਕਰਦੇ ਰਹਿਣ ਤੇ ਪਸ਼ੂਆਂ ਦੀ ਵੀ ਸੇਵਾ, ਜੋ ਹੜ੍ਹ ਪੀੜਤਾਂ ਵਾਸਤੇ ਪਸ਼ੂਆਂ ਦੀ ਸੇਵਾ ਕਰਦੇ ਰਹਿਣ।
ਨਹੀਂ ਛੱਡਣਾ ਚਾਹੀਦਾ, ਜਿਸ ਤਰ੍ਹਾਂ ਤੁਸੀਂ ਛੱਡਦੇ, ਲੋਕ ਨਹੀਂ ਛੱਡਦੇ ਹੈਗੇ, ਸਮਝਦੇ ਨਹੀਂ। ਚਲੋ, ਯਕੀਨ ਪਹਿਲੇ ਦਿਨ ਤੋਂ ਹੈਗਾ ਸੀ, ਯਕੀਨ ਪਹਿਲੇ ਦਿਨ ਤੋਂ ਹੈਗਾ ਸੀ ਜਿੱਦਣ ਪਹਿਲੇ ਦਿਨ ਆਇਆ ਮੈਂ,
ਹਾਂਜੀ, ਹੈਗਾ ਹੈਗਾ ਜੀ। ਪਹਿਲੇ ਦਿਨ ਆਇਆ, ਜਿਸ ਦਿਨ ਤੁਸੀਂ ਡਾਕਟਰ ਸਾਹਿਬ ਪਹਿਲੇ ਦਿਨ ਆਏ ਜਾਣਾ, ਸਾਡਾ ਮਨ ਉਹ ਦਿਨ ਖੁਸ਼ ਹੋ ਗਿਆ ਸੀ ਤੇ ਹਾਂਜੀ ਵੀ ਸ- ਸਾਡੇ ਭਤੀਜਾ ਆ ਗਿਆ।
ਯਕੀਨ ਹੋ ਗਿਆ ਸੀ। ਤੇ ਵੇਖ ਲਓ ਨਤੀਜਾ ਇੱਦਾਂ ਹੀ ਆਉਣਾ ਸਾਹਮਣੇ, ਨਤੀਜਾ ਰਿਜ਼ਲਟ ਇੱਦਾਂ ਹੀ ਆਉਣਾ ਸਾਹਮਣੇ, ਹਨਾ?
ਹਾਂਜੀ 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 ਹਾਂਜੀ।
ਇੱਕ ਚੰਗਾ ਨਤੀਜਾ ਆਇਆ ਵਾ।
ਸਾਨੂੰ ਬੜਾ ਮਾਣ ਸੀ, ਮਾਣ ਦੇ ਨਾਲ ਹੀ ਗੱਲ ਕੀਤੀ ਸੀ।
ਤੇ ਵੇਖੋ ਮਾਣ ਟੁੱਟਣ ਨਹੀਂ ਦਿੱਤਾ ਆਪਾਂ ਤੁਹਾਡਾ, ਨਹੀਂ ਨਾ ਟੁੱਟਣ ਦਿੱਤਾ।
ਮਾਣ ਨਹੀਂ ਟੁੱਟਣ ਦਿੱਤਾ, ਨਹੀਂ ਟੁੱਟਣ ਦਿੱਤਾ।
ਚਲੋ ਠੀਕ ਆ ਫਿਰ, ਬਹੁਤ ਬਹੁਤ ਧੰਨਵਾਦ ਹੈ ਜਿੰਨੀ ਕੁ ਵੀ ਗੱਲਬਾਤ।
ਚੰਗਾ ਜੀ, ਸੱਚੇ ਪਾਤਸ਼ਾਹ ਕਿਰਪਾ ਕਰਨ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਤੇ ਇਹ ਗਾਈ ਮੈਂ ਇੱਕ ਵਾਰੀ ਦਰਸ਼ਨ ਕਰਾ ਦੇਣਾ ਤੁਹਾਨੂੰ ਕਿ ਖਰਾਬ ਹੀ ਰਿਪੀਟਰ ਹੀ। ਤੇ ਚਲੋ ਪਿੰਡ ਖਹਿਰਾ ਸੁਲਤਾਨ ਦੇ ਵਿੱਚ ਆ, ਆਪਣੇ ਲੋਕਲ ਪਿੰਡ, ਲਾਗੇ ਪਿੰਡ, ਗੁਆਂਢੀ ਪਿੰਡ ਆ ਮੇਰਾ ਇਹ। ਤੇ ਟਾਈਮ ਹੀ ਨਹੀਂ ਲੱਗਣ ਡਿਆ ਆਉਣ ਨੂੰ, ਚੈੱਕ ਕਰਨ ਨੂੰ, ਤਾਂ ਹੀ ਵੀਡੀਓ ਵੂਡੀਓ 'ਚ ਥੋੜ੍ਹੀ ਦੇਰੀ ਹੋਈ। ਉੱਧਰ ਹਾਰਡ ਹੂਡ ਦੀ ਆਪਣੇ ਇੱਧਰ ਪ੍ਰੋਬਲਮ ਸੀ ਤੇ ਥੋੜ੍ਹਾ ਸਮੱਸਿਆ ਵੱਧ ਗਈ ਸੀ, ਉਹਦੇ ਕਰਕੇ ਆਪਾਂ ਕੋਈ ਵੀਡੀਓ ਵੂਡੀਓ ਨਹੀਂ ਪਾ ਸਕੇ। ਬਾਕੀ ਹੌਲੀ ਹੌਲੀ ਜਿਉਂ ਜਿਉਂ ਚੈੱਕ ਕਰਦੇ ਗਏ ਆਪਾਂ ਵੀਡੀਓ ਲਈ ਜਾਵਾਂਗੇ ਤੇ ਇੱਦਾਂ ਰਿਕਾਰਡ ਟੁੱਟਦੇ ਜਾਣੇ ਆ ਤੇ ਇੱਦਾਂ ਹੀ ਜਾਨਵਰ ਗੱਭਣ ਹੁੰਦੇ ਜਾਣੇ ਆ।
ਵਾਹਿਗੁਰੂ।
ਤੇ ਬਾਕੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੰਗੀ ਲੱਗਦੀ ਹੈ।
ਤੇ ਵਿਖਾ ਲਿਓ ਸਾਨੂੰ।
ਚੰਗਾ ਜੀ, ਸਤਿ ਸ੍ਰੀ ਅਕਾਲ।